ਕਰਦੇ ਭੋਲੇ ਕ ਲਈ ਬਸ ਕੋ ਟੁਕਾ ਹਾਂਜੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਹਾਂਜੀ ਪਿੰਡ ਸਾਡਾ ਖੁੱਬਣਾ ਤਹਿਸੀਲ ਅਬੋਰ ਜਿਲ੍ਹਾ ਫਾਿਲਕਾ ਭਾਈ ਜੀ ਇਹ ਮਸਲਾ ਸਾਡੇ ਪਿੰਡ ਦੇ ਪਾਣੀ ਦਾ ਡਿਵੈਲਪਮੈਂਟ ਦਾ ਅੱਜ ਸਾਰੇ ਵੀਰ ਇਕੱਠੇ ਹੋਏ ਆ ਅਸੀਂ ਛੜਕਦੇ ਪ੍ਰਸ਼ਾਸਨ ਨੂੰ ਸਰਕਾਰ ਨੂੰ ਬੇਨਤੀ ਕਰਦੇ ਆ ਤਨੀ ਜਿਹੜੀ ਆ ਇਧਰੋਂ ਜਿੱਧਰੋਂ ਆਹ ਛੜਕ ਜਾ ਰਹੀ ਹੈ ਨਾ ਇਹ ਬੰਦ ਕਰ ਦਿੱਤੀ ਜਾਵੇ ਇਧਰੋਂ ਬਾਈਪਾਸ ਕੱਢ ਦਿਓ ਤਾਜੋ ਅਸੀਂ ਇੱਥੇ ਝੋਨੇ ਦੀ ਫਸਲ ਉਗਾ ਸਕੀਏ ਆ ਆ ਇਧਰ ਆ ਪ੍ਰਾਈਵੇਟ ਸਕੂਲ ਨੂੰ ਜਾ ਰਹੀ ਹੈ ਗੁਰਨਾਨਕ ਪਬਲਿਕ ਸਕੂਲ ਨੂੰ ਇਧਰ ਨਾਲ ਛੱਡ ਕੇ ਜਾ ਰਹੀ ਹੈ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੁੱਬਨ ਨੂੰ ਹੁਣ ਬੱਚੇ ਦੱਸੋ ਜੀ ਕਿੱਧਰ ਨਹੀਂ ਟੱਪਣ ਤੇ ਬਾਕੀ ਕੋਈ ਕਿੱਧਰ ਨਹੀਂ ਟੱਪਿਆ ਜੀ ਇਧਰ ਵੇਖੋ ਜੀ ਸਾਰੇ ਪ੍ਰਾ ਇਕੱਠੇ ਹੋਏ ਆ ਇਧਰ ਵੇਖੋ ਜੀ ਮਾਰੋ ਨਿਗਾ ਸਾਰੇ ਆਏ ਝੋਨਾ ਲਾ ਰਹੇ ਸਰਕਾਰ ਨੂੰ ਬੇਨਤੀ ਹੈ ਵੀ ਇਹ ਪੱਕ ਲੈਂਦੇ ਹੋ ਪਾਣੀ ਸਾਡੇ ਕੋਲੇ ਫਾਲਤੂ ਹੈ ਵਾਧੂ ਹੈ ਪਾਣੀ ਪਾਣੀ ਇੱਥੇ ਮੁੱਕਦਾ ਤੇ ਜੇ ਕੋਈ ਸੱਜਣ ਵੀਰ ਹੈਗਾ ਤੇ ਇੱਕ ਬੇਨਤੀ ਹੈ ਸਾਡੀ ਵੀ ਮਿੱਟੀ ਛੱਡ ਦੇ ਇਥੇ ਕਿਉਂ ਥੱਲੇ ਥਾਂ ਕਰਣਾ ਝੁਣਾ ਚੱਲਣਾ ਨਹੀਂਗਾ ਚੰਗੀ ਤਰ੍ਹਾਂ ਕਿਉਂ ਅਜੀ ਕੰਗ ਸਾਹਿਬ ਦੱਸੋ ਜੀ ਹੋਰ ਕੋਈ ਕੋਈ ਨਹੀਂ ਹੈ ਵੀ ਆ ਸਰਕਾਰੀ ਸਕੂਲ ਦੇ ਨਾ ਵੀ ਇੱਧਰ ਪ੍ਰਾਈਵੇਟ ਸਕੂਲ ਵੀ ਇੱਧਰ ਆ ਗਿਆ ਕੋਈ ਨਹੀਂ ਰਹੇਗਾ ਹੁਣ ਤਾਂ ਲੱਗ ਚੱਲਿਆ ਆ ਦੇਖੋ ਪਾਣੀ ਸਾਰੀ ਛੜ ਰੁਕੀ ਪਈ ਹੈ ਪ੍ਰਸ਼ਾਸਨ ਨੂੰ ਵੀ ਅਸੀਂ ਦੋ ਚਾਰ ਵਾਰੀ ਬੇਨਤੀਆਂ ਕਰਾਟੀਆਂ ਵਿਖਤੀ ਰੂਪ ਦੇ ਵਿੱਚ ਵੀ ਦੇ ਚੁੱਕੇ ਹਾਂ ਪਰ ਇਹਦਾ ਕੋਈ ਹੱਲ ਨਹੀਂ ਬੱਚੇ ਟਪਰੇ ਸਕੂਲ ਦੇ ਕੋਈ ਕਹਿੰਦਾ ਮਿਲਟਰੀ ਦੀ ਸੜਕ ਹੈ ਕੋਈ ਕਹਿੰਦਾ ਕਾਫੇ ਦੀ ਸੜਕ ਹੈ ਪਰ ਇਹਦਾ ਕੋਈ ਹੱਲ ਨਹੀਂ ਹੋਇਆ ਪੱਕੇ ਤੋਂ ਆ ਹੁਣ ਜਿਸ ਤਰ੍ਹਾਂ ਇਦਾਂ ਹੀ بارش ਹੁੰਦਾ ਰਹੀਆਂ ਤੇ 5-7 ਦਿਨਾਂ ਦੇ ਵਿੱਚ ਕਿਵੇਂ ਹੁਣ ਮਿਲ ਵੀ ਢੜੀ ਲੱਗਣੀ ਹੈ ਛੱਤ ਮਿਲ ਪ੍ਰਬੰਧ ਹੋ ਜਾਣੀ ਹੈ ਠੀਕ ਹੈ ਨਾ ਅਗਰ ਇਹ ਨਹੀਂ ਬਣਾਉਂਦੇ ਤੈਨੂੰ ਅਸੀਂ ਬੰਦ ਕਰ ਦਾਂਗੇ ਠੀਕ ਹੈ ਨਾ ਇਹ ਰੋਜ਼ ਰੋਜ਼ ਇੱਥੋਂ ਦੇ ਬੱਚੇ ਦੇ ਕੱਪੜੇ ਖਰਾਬ ਹੁੰਦੇ ਆ ਵਰਦੀਆਂ ਖਰਾਬ ਹੁੰਦੀਆਂ ਬੱਚੇ ਡਿੱਗ ਡਿੱਗ ਜਾਂਦੇ ਆ ਅਸੀਂ ਤੁਹਾਨੂੰ ਇਹਨਾਂ ਬੱਚੇ ਡਿੱਗਿਆਂ ਦੀ ਵੀ ਵੀਡੀਓ ਪਾਵਾਂਗੇ ਜਿਹੜੇ ਬੱਚੇ ਵਿੱਚ ਪਾਣੀ ਦੇ ਵਿੱਚ ਡਿੱਗੇ ਹੋਏ ਇਸੇ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਵੇ ਸਰਕਾਰ ਨੂੰ ਬੇਨਤੀ ਹੈਦਾ ਹੱਲ ਕੀਤਾ ਜਾਵੇ ਠੀਕ ਉਹਨਾਂ ਨੂੰ ਹੁਣ ਆਓ ਜੀ ਵੇਖੋ ਜੀ ਹਾਲਾਤ ਸਾਡਾ ਵੇਖੋ ਜੀ ਅਵੇ ਬੇਹ ਯਾਦ ਹੋਏ ਨੂੰ ਜੀ ਲਗਭਗ 70 ਸਾਲ ਹੋ ਗਏ ਪਰ ਸਾਡੀ ਛੜਕ ਦਾ ਹਾਲ ਉਵੇਂ ਹੀ ਹੈ ਜੀ ਆ ਦੇਖੋ ਬਹੁਤ ਬੁਰਾ ਹਾਲ ਹੈ 25 ਜੀਡੀ ਰੋਡ ਹੈ ਪਰ ਵੇਖਣ ਨੂੰ ਇਹ ਛੱਪੜੀ ਲੱਗਦਾ ਹੈ ਇੱਥੇ ਦੋਨੇ ਸਕੂਲਾਂ ਦੇ ਬੱਚੇ ਜਾਂਦੇ ਆ ਕਦੇ ਮੋਟਰਸਾਈਕਲ ਵਾਲੇ ਡੇਕਦੇ ਆ ਕਦੇ ਜੀਪ ਵਾਲੇ ਵਿਚਾਰੇ ਖੜ ਜਾਂਦੇ ਆ ਕਦੇ ਕੈਂਟਰ ਖੜ ਜਾਂਦਾ ਜੀ ਬਹੁਤ ਹੀ ਬੁਰਾ ਹਾਲ ਹੈ ਸਰਕਾਰ ਅੱਗੇ ਜੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹਦਾ ਮਸਲਾ ਹੱਲ ਕੀਤਾ ਜਾਵੇ ਜੀ ਬਹੁਤ ਬਹੁਤ ਇਹ ਇੱਥੇ ਤਾਂ ਟੋਕੀ ਨਹੀਂ ਟੱਪਾ ਜਾਂਦਾ ਕੰਨਾਈ ਟੁੱਟ ਚੁੱਕੀ ਹੈ ਇਹ ਬਿਲਕੁਲ ਖਤਮ ਹੋ ਗਈ ਹੈ ਇਹ ਆ ਵੀ ਅੱਜ ਬਾਈ ਜੀ ਆਓ ਬੋਲੋ ਤੁਸੀਂ ਜੀ ਆਓ ਜੀ ਬਾਈ ਜੀ ਅਜਾ ਦੇ ਬੋਲੋ ਕਿੰਨੀ ਮੁਸ਼ਕਲ ਹੈਗਾ ਕੋਲਾ ਦੋ ਛੱਪ ਬੋਲੋ ਜੀ ਬੋਲੋ ਚਲ ਬਹੁਤ ਹੈ ਹਾਂ ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਹਾਂ ਜੀ ਪਿੰਡ ਸਾਡਾ ਖੁੱਬਣ ਤਹਿਸੀਲ ਅਬੋਰ ਜ਼ਿਲ੍ਹਾ ਫਾਇਲਕਾ ਬਾਈ ਜੀ ਇਹ ਮਸਲਾ ਸਾਡੇ ਪਿੰਡ ਦੇ ਪਾਣੀ ਦਾ ਡਿਵੈਲਪਮੈਂਟ ਦਾ ਅੱਜ ਸਾਰੇ ਵੀਰ ਇਕੱਠੇ ਹੋਏ ਆ ਅਸੀਂ ਛੜਕਦੇ ਪ੍ਰਸ਼ਾਸਨ ਨੂੰ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਜਿਹੜੀ ਆ ਇਧਰੋਂ ਜਿੱਧਰੋਂ ਆ ਸੜਕ ਜਾ ਰਹੀ ਹੈ ਨਾ ਇਹ ਬੰਦ ਕਰ ਦਿੱਤੀ ਜਾਵੇ ਇਧਰੋਂ ਬਾਈਪਾਸ ਕੱਢ ਦਿਓ ਤਾਂ ਜੋ ਅਸੀਂ ਇੱਥੇ ਝੋਨੇ ਦੀ ਫਸਲ ਉਗਾ ਸਕੀਏ ਆ ਆ ਇਧਰ ਆ ਪ੍ਰਾਈਵੇਟ ਸਕੂਲ ਨੂੰ ਜਾ ਰਹੀ ਹੈ ਗੁਰਨਾਨਕ ਪਬਲਿਕ ਸਕੂਲ ਨੂੰ ਇਧਰ ਨਾਲ ਛੜਕ ਜਾ ਰਹੀ ਹੈ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਖੁੱਭਣ ਨੂੰ ਹੁਣ ਬੱਚੇ ਦੱਸੋ ਇਹ ਕਿੱਧਰ ਰੇ ਟੱਪਣਾ ਉਹ ਨੀ ਤੇ ਬਾਕੀ ਕੋਈ ਕਿੱਧਰ ਨਹੀਂ ਟੱਪਈ ਇੱਧਰ ਵੇਖੋ ਜੀ ਸਾਰੇ ਪ੍ਰਾ ਇਕੱਠੇ ਹੋਏ ਆ ਇੱਧਰ ਵੇਖੋ ਜੀ ਮਾਰੋ ਨਿਗਾ ਸਾਰੇ ਇਹ ਝੋਨਾ ਲਾ ਰਹੇ ਸਰਕਾਰ ਨੂੰ ਬੇਨਤੀ ਹੈ ਵੀ ਇਹ ਪੱਕ ਲੈਣ ਦਿਓ ਪਾਣੀ ਸਾਡੇ ਕੋਲੇ ਫਾਲਤੂ ਹੈ ਵਾਧੂ ਹੈ ਪਾਣੀ ਪਾਣੀ ਇੱਥੇ ਮੁੱਕਦਾ ਤੇ ਜੇ ਕੋਈ ਸੱਜਣ ਵੀਰ ਹੈਗਾ ਤੇ ਇੱਕ ਬੇਨਤੀ ਹੈ ਸਾਡੀ ਵੀ ਮਿੱਟੀ ਛੱਡ ਦੇ ਇੱਥੇ ਕਿਉਂ ਥੱਲੇ ਥਾਂ ਕਰਣਾ ਝੋਨਾ ਚੱਲਣਾ ਨਹੀਂਗਾ ਚੰਗੀ ਤਰ੍ਹਾਂ ਕਿਉਂ ਜੀ ਕੰਗ ਸਾਹਿਬ ਦੱਸੋ ਜੀ ਹੋਰ ਕੋਈ ਕੋਈ ਨਹੀਂ ਇਹ ਵੀ ਆ ਸਰਕਾਰੀ ਸਕੂਲ ਦਾ ਨਾ ਵੀ ਇਧਰ ਹੈ ਪ੍ਰਾਈਵੇਟ ਸਕੂਲ ਵੀ ਇਧਰ ਹੈ ਕੋਈ ਨਹੀਂ ਰਹੇਗਾ ਹਾਂ ਦਾ ਲਾਈਨ ਚੱਲਿਆ ਦੇਖੋ ਪਾਣੀ ਸਾਰੀ ਛੜਕ ਰੁਕੀ ਪਈ ਹੈ ਪ੍ਰਸ਼ਾਸਨ ਨੂੰ ਵੀ ਅਸੀਂ ਦੋ ਚਾਰ ਵਾਰੀ ਬੇਨਤੀਆਂ ਕਰਾਟੇ ਆਂ ਵਿਅਕਤੀ ਰੂਪ ਦੇ ਵਿੱਚ ਵੀ ਦੇ ਚੁੱਕੇ ਆਂ ਪਰ ਇਹਦਾ ਕੋਈ ਹੱਲ ਹੈਈ ਬੱਚੇ ਆਪਣੇ ਸਕੂਲ ਦੇ ਕੋਈ ਆ ਕੋਈ ਕਹਿੰਦਾ ਰੇਲਵੇ ਦੀ ਸੜਕ ਹੈ ਕੋਈ ਕਹਿੰਦਾ ਕਾਫੇ ਦੀ ਸੜਕ ਹੈ ਪਰ ਇਹਦਾ ਕੋਈ ਹੱਲ ਨਹੀਂ ਹੋਇਆ ਪੱਕੇ ਤੌਰ ਤੇ ਆ ਹੁਣ ਇਸ ਤਰ੍ਹਾਂ ਇੰਤਾਂ ਹੀ ਵਾਰਸ਼ ਹੁੰਦਾ ਰਹੀਆਂ ਤੇ 5-10 ਦਿਨਾਂ ਦੇ ਵਿੱਚ ਜੇ ਹੁਣ 20 ਵੀ ਟੜੀ ਲੱਗਣੀ ਹੈ ਅੱਜ ਸੜਕ ਬਿਲਕੁਲ ਬੰਦ ਹੋ ਜਾਣੀ ਹੈ ਠੀਕ ਹੈ ਨਾ ਅਗਰ ਇਹ ਨਹੀਂ ਬਣਾਉਂਦੇ ਤੈਨੂੰ ਅਸੀਂ ਬੰਦ ਕਰ ਦਾਂਗੇ ਠੀਕ ਹੈ ਨਾ ਇਹ ਰੋਜ਼ ਰੋਜ਼ ਇੱਥੋਂ ਦੇ ਬੱਚੇ ਦੇ ਕੱਪੜੇ ਖਰਾਬ ਹੁੰਦੇ ਆ ਵਰਦੀਆਂ ਖਰਾਬ ਹੁੰਦੀਆਂ ਬੱਚੇ ਡਿੱਗ ਡਿੱਗ ਜਾਂਦੇ ਆ ਅਸੀਂ ਤੁਹਾਨੂੰ ਇਹਨਾਂ ਬੱਚੇ ਡਿੱਗਿਆਂ ਦੀ ਵੀ ਵੀਡੀਓ ਪਾਵਾਂਗੇ ਜਿਹੜੇ ਬੱਚੇ ਵਿੱਚ ਪਾਣੀ ਦੇ ਵਿੱਚ ਡਿੱਗੇ ਹੋਏ ਏਸੀ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹਦਾ ਹੱਲ ਕੀਤਾ ਜਾਵੇ ਸਰਕਾਰ ਨੂੰ ਬੇਨਤੀ ਹੈਦਾ ਹੱਲ ਕੀਤਾ ਜਾਵੇ ਠੀਕ ਉਹਨਾਂ ਜੀ ਹੁਣ ਜੀ ਆਓ ਜੀ ਵੈਕ ਜੀ ਕੀ ਖਾਲਸਾ ਵੈਕ ਜੀ ਕੀ ਹਵੇ ਦੇਹ ਯਾਦ ਹੋਏ ਨੂੰ ਜੀ ਲਗਭਗ 77 ਸਾਲ ਹੋ ਗਏ ਪਰ ਸਾਡੀ ਸ਼ੜਕ ਦਾ ਹਾਲ ਉਵੇਂ ਹੀ ਹੈ ਜੀ ਆ ਦੇਖੋ ਬਹੁਤ ਬੁਰਾ ਹਾਲ ਹੈ ਪੱਕੀ ਜੀ ਡੀ ਰੋਡ ਹੈ ਪਰ ਵੇਖਣ ਨੂੰ ਇਹ ਛੱਪੜੀ ਲੱਗਦਾ ਹੈ ਇੱਥੇ ਦੋਨੇ ਸਕੂਲਾਂ ਦੇ ਬੱਚੇ ਜਾਂਦੇ ਆ ਕਦੇ ਮੋਟਰਸਾਈਕਲ ਵਾਲੇ ਡਿੱਗਦੇ ਆ ਕਦੇ ਜੀਪ ਵਾਲੇ ਵਿਚਾਰੇ ਖੜ ਜਾਂਦੇ ਆ ਕਦੇ ਕੈਂਟਰ ਖੜ ਜਾਂਦਾ ਜੀ ਬਹੁਤ ਹੀ ਬੁਰਾ ਹਾਲ ਹੈ ਸਰਕਾਰ ਅੱਗੇ ਜੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਇਹਦਾ ਮਸਲਾ ਹੱਲ ਕੀਤਾ ਜਾਵੇ ਜੀ ਬਹੁਤ ਬੁਰਾ ਹਾਲ ਹੈ ਇੱਥੇ ਤਾਂ ਬਰਕੀ ਨਹੀਂ ਟੱਪਾ ਜਾਂਦਾ ਨਾ ਨਾ ਹੀ ਟੁੱਟ ਚੁੱਕੀ ਹੈ ਇਹ ਬਿਲਕੁਲ ਖਤਮ ਹੋ ਗਈ ਹੈ ਇਹ ਆ ਦੇਖ ਲੋਕਾਂ ਦੀ ਜੀ ਬਾਈ ਜੀ ਆਓ ਬੋਲੋ ਤੁਸੀਂ ਜੀ ਆਓ ਅਜਾ ਦੇ ਬੋਲੋ ਕਿੰਨੀ ਮੁਸ਼ਕਲ ਹੈ ਬੋਲਾ ਦੋ ਛੱਪ ਬੋਲੋ ਜੀ ਬੋਲੋ ਚਲੋ ਬੋਲੋ